ਕੀ ਨਾਮ ਇੱਥੇ ਆਪਣਾ ਤੇਰਾ ਨਾ ਗੌਰ ਰੱਖਣਾ ਪਾਜੀ ਕੀ ਗੱਲ ਕੀ ਹੋਈ ਜੀ ਸਾਰੀ ਤਸਵੀਰ ਗੱਲ ਪਾਜੀ ਕੁਛ ਵੀ ਨਹੀਂ ਹੋਈ ਘਰੋਂ ਆਟੋ ਰਿਕਸ਼ਾ ਮੈਂ ਚਲਾਉਂਦਾ ਘਰੋਂ ਡਿਆ ਹਾਂ ਡੈਡੀ ਕਹਿੰਦੇ ਮੈਂ ਠੀਕ ਨਹੀਂ ਆ ਗਾ ਦਵਾਈ ਲਿਆ ਦੋ ਬਸ ਇੱਥੇ ਖਲੋਤੇ ਗੱਡੀ ਲਾ ਕੇ ਕੁੜੀ ਤੇ ਮੁੰਡਾ ਹੀ ਵਿੱਚ ਬਸ ਮੈਂ ਸਾਈਡ ਤੋਂ ਆਟੋ ਕੱਢ ਲਗਾ ਉਹਨੇ ਗੱਡੀ ਪਿਛਾਂ ਕਰ ਦਿੱਤੀ ਆ ਮੈਂ ਕਿਹਾ ਯਾਰ ਉਸਤਾਦ ਵੀ ਇਹ ਤਾਡੋ ਭਾਂਦੇ ਲਗਾ ਮੇਰਾ ਨਾਲ ਹੀ ਪਿੱਛੇ ਦੇ ਵੇਖ ਬਸ ਇੰਨੇ ਨੂੰ ਬੈਸਣ ਲੱਗ ਪਈ ਕੁੜੀ ਤੇ ਮੁੰਡਾ ਮੇਰੇ ਨਾਲ ਮੈਂ ਥੱਲੇ ਉਤਰ ਕੇ ਮੈਂ ਤੈਨੂੰ ਬੈਸਣ ਦੀ ਨਹੀਂ ਮੇਰੇ ਨਾਲ ਲੋਡ ਮੈਂ ਗੱਡੀ ਦਾ ਨੰਬਰ ਮੈਂ ਕਿਹਾ ਚਲ ਤੂੰ ਗ ਉਮਰ ਦੇ ਬਾਅਦ ਡੈਡੀ ਨੂੰ ਫੋਨ ਕੀਤਾ ਮੈਂ ਜਨਾਨੀ ਮੇਰੇ ਦਿਵਾਲੇ ਹੋ ਜਾਂਦੀ ਜਨਾਨੀ ਅੱਗੋਂ ਆ ਹੋ ਜਾਂਦੀ ਬੰਦਾ ਤਾਂ ਹੁੰਦਾ ਹੀ ਨਹੀਂ ਜਨਾਨੀ ਮੇਰੇ ਅੱਗੇ ਹੋਈ ਜਾਵੇ ਡੈਡੀ ਕਾਂ ਮੈਂ ਡੈਡੀ ਨੂੰ ਫੋਨ ਕੀਤਾ ਪਰ ਜਦੋਂ ਡੈਡੀ ਆਏ ਨੇ ਮੈਂ ਡੈਡੀ ਨਾਲ ਵੇਖਣ ਡਿਆ ਉਹਨੇ ਪਿੱਛੇ ਬੈਸਬਾਲ ਮਾਰਨੇ ਸ਼ੁਰੂ ਕਰਦੇ ਤੇ ਡੈਡੀ ਜੀ ਦਿਮਾਗ ਕੇ ਡਰਨੇ ਹੋ ਗਏ ਕਿ ਬਾਵਾ ਕਿਤੇ ਕੋ ਮਾਰਿਆ ਉਹਨੇ ਬੈਸਬਾਲ ਮਾਰਨ ਕਿ ਡੈਡੀ ਦੇਖ ਤੇ ਮਿਲ ਕੋ ਉੱਠੇ ਹੀ ਕਿਹੜਾ ਲੜਕੀ ਦਾ ਲੜਕਾ ਸੀ ਉਹ ਕਿੰਨੀ ਕੁ ਉਮਰ ਦੇ ਹੁੰਦਾ ਜਾ ਇਹ ਲੜਕਾ ਜਿਹੜਾ ਹੋਣਾ ਉਹ ਲੜਕੀ ਆ ਗਈ ਕੋਈ 27-28 ਸਾਲ ਦੀ ਇਹ ਲੜਕਾ ਕੋਈ 32-33 ਸਾਲ ਤੁਹਾਡੇ ਵੀ ਬੈਸਬਾਲ ਜੀ ਅਣ ਨੇ ਨਹੀਂ ਜਾਣ ਜਾਣਦੇ ਨਹੀਂ ਉਹ ਤੁਹਾਡੇ ਵੀ بیسਬਲ ਮਾਰਿਆ ਮੇਰੇ ਵੀ ਪਹਿਲਾਂ بیسਬਲ ਮੇਰੇ ਲੱਗੇ ਆ ਹਾਂ ਡੈਡੀ ਗਾਹੋਂ ਕੇ ਬਚਾਉਣ ਲੱਗੇ ਮੈਨੂੰ ਉਹਨਾਂ ਦੇ ਵੱਲ ਹਾਂ ਫਿਰ ਉਹਨੇ ਸਿੱਧਾ ਡਾਡੀ ਦੇ ਮਾਰਿਆ ਕਰੀਬ 7 ਵਜੇ ਕੰਟਰੋਲ ਰੂਮ ਤੋਂ ਫੋਨ ਆਇਆ ਸੀ ਕਿ ਇੱਥੇ ਬਸੰਤ ਵਿਹਾਰ ਆ ਕਨਵਾ ਰੋਡ ਤੇ ਪੁੱਲ ਛਾੜੀਆਂ ਵਾਲੇ ਤੋਂ ਥੋੜਾ ਕੋ ਅੱਗੇ ਕਲੋਨੀ ਆ ਖੱਬੇ ਹੱਥ ਉਥੇ ਇੱਕ ਬਜ਼ੁਰਗ ਦੀ ਡੈਥ ਹੋਈ ਆ ਉਹਨੂੰ ਸਿਵਲ ਹਸਪੀਟਲ ਲੈ ਕੇ ਗਏ ਸੀ ਤੇ ਉਥੋਂ ਪਤਾ ਲੱਗਾ ਕਿ ਉਹਦੀ ਡੈਥ ਹੋਈ ਆ ਤੇ ਕਿ ਉੱਚ ਲੜਾ ਹੋਇਆ ਸੀ ਇੱਥੇ ਆ ਕੇ ਮੌਕੇ ਤੇ ਵੇਖਿਆ ਜੀ ਉਹਦਾ ਲੜਕਾ ਸੀ ਜਿਹੜੇ ਮਰਨ ਵਾਲੇ ਦਾ ਨਾਮ ਜੀ ਰਾਜਕੁਮਾਰ ਸਨ ਪੂਰਨ ਚੰਦ 54 ਸਾਲ ਦੀ ਕਰੀਬ ਉਮਰ ਹਨਾ ਦੀ ਉਹਨਾਂ ਦਾ ਬੇਟਾ ਗੁਰਖਨਾਥ ਉਹ ਈ ਰਿਕਸ਼ਾ ਚਲਾਉਂਦਾ ਉਹ ਈ ਰਿਕਸ਼ਾ ਲੈ ਕੇ ਜਦੋਂ ਆਪਣੀ ਕਲੋਨੀ ਵਿੱਚ ਐਂਟਰ ਕੀਤਾ ਕਲੋਨੀ ਦਾ ਜਿਹੜੀ ਐਂਟਰੀ ਇੱਥੇ ਸੁੰਸਾਨ ਥੋੜਾ ਹੈਗਾ ਏਰੀਆ ਲਾਈਟ ਵਗੈਰਾ ਨਹੀਂ ਗਏ ਉਹਨੇ ਦੇਖਿਆ ਕਿ ਇੱਥੇ ਇੱਕ ਸਵਿਫਟ ਗੱਡੀ ਲੱਗੀ ਸੀ ਵਾਈਟ ਕਲਰ ਦੀ ਉਹਦੇ ਵਿੱਚ ਇੱਕ ਆਦਮੀ ਤੇ ਇੱਕ ਲੇਡੀ ਸਨ ਵਿੱਚ ਤਾਂ ਜਦੋਂ ਇਹਨੇ ਲਾਗੇ ਜਾ ਕੇ ਉਹਨਾਂ ਨੂੰ ਪੁੱਛਿਆ ਕਿ ਕੌਣ ਹੋ ਕਿਸ ਤਰ੍ਹਾਂ ਐ ਤੇ ਇੱਥੇ ਕੀ ਕਰਦੇ ਹੋ ਤੇ ਫਿਰ ਉਹ ਥੋੜੇ ਅਗਰੈਸਿਵ ਹੋ ਗਏ ਥੋੜੀ ਉਹਨਾਂ ਦੀ ਆਪਸ ਵਿੱਚ ਗੱਲਬਾਤ ਚੱਲੀ ਐ ਉਥੇ ਉਹ ਜਿਹੜਾ ਲੜਕਾ ਸੀ ਉਹਦੇ ਵਿੱਚ ਉਹ ਅਗਰੈਸਿਵ ਹੋ ਗਿਆ ਇਹਨਾਂ ਦਾ ਘਰ ਲੱਗ ਗਈ ਐ ਇਥੋਂ ਕਰੀਬ ਜਿੱਥੇ ਮੌਕਾ ਹੋਇਆ ਉਥੋਂ ਕਰੀਬ 1.5 200 ਮੀਟਰ ਐ ਇਹਨਾਂ ਦੇ ਮੀਨ ਟਾਈਮ ਇਹਦੇ ਫਾਦਰ ਵੀ ਆ ਗਏ ਇਸੇ ਦੌਰਾਨ ਉਹ ਮੁੰਡੇ ਨੇ ਆਪਣੇ ਕਾਰ ਦੇ ਵਿੱਚੋਂ بیسਬਾਲ ਕੱਢਿਆ ਤੇ ਇਸ ਲੜਕੇ ਤੇ ਹਿੱਟ ਕਰ ਦਿੱਤਾ ਸਿਰ ਤੇ ਉਹਦਾ ਫਾਦਰ ਅੱਗੇ ਹੋਇਆ ਤੇ ਉਹਨੂੰ ਵੀ ਬਜ਼ੁਰਗ ਨੂੰ ਉਹਦਾ ਸਿਰ ਤੇ ਹਿੱਟ ਕੀਤਾ ਬਜ਼ੁਰਗ ਕੋ ਉਥੇ ਡੇਪਿਆ ਤੇ ਇੱਕ ਕਾਰ ਵਾਲਾ ਆਪਣੀ ਕਾਰ ਲੈ ਕੇ ਤੇ ਲੜਕੀ ਸਮੇਤ ਉਥੋਂ ਭੱਜ ਗਿਆ ਇਸ ਲੜਕੇ ਨੇ ਆਪਣੇ ਈ ਰਿਕਸ਼ਾ ਤੇ ਆਪਣੇ ਫਾਦਰ ਨੂੰ ਜਦੋਂ ਸਿਓਲ ਹਸਪੀਟਲ ਦਾਖਲ ਕਰਾਇਆ ਤੇ ਉਥੇ ਡਾਕਟਰਸ ਨੇ ਦੇਖਿਆ ਕਿ ਉਹ ਬਜ਼ੁਰਗ ਦੀ ਡੈਥ ਹੋ ਚੁੱਕੀ ਹੈ ਜੋ ਇਹਨਾਂ ਨੇ ਆਪਣਾ ਕੇਸ ਰਜਿਸਟਰਡ ਕਰ ਰਹੇ ਆ ਜੀ ਤੇ ਲੜਕੇ ਜਿਹੜਾ ਗੁਰਕਨਾਥ ਆ ਉਹਦੇ ਬਿਆਨਾਂ ਤੇ ਪਰਚਾ ਦਰਜ ਕਰਾਂਗੇ ਜੀ ਤੇ ਜੋ ਉਹਨਾਂ ਨੇ ਡਿਟੇਲਸ ਗੱਡੀ ਦੀਆਂ ਯਾਰ ਦਿੱਤੀਆਂ ਬਾਕੀ ਡਿਟੇਲਸ ਉਹਦੇ ਬੇਸ ਤੇ ਅਸੀਂ ਬੜੀ ਜਲਦੀ ਟਰੇਸ ਕਰਕੇ ਤੇ ਅਸਲੀ ਦੋਸ਼ੀ ਨੂੰ ਫੜ ਲੈਣੇ